Trump ਸਾਹਿਬ ਨੇ ਟੈਰਿਫ ਲਾ ਦਿੱਤਾ ਜੀ। ਉਦੋਂ ਪਹਿਲਾਂ ਜਦੋਂ ਦੇ ਆਏ ਨੇ, ਇਹ ਸਭ ਕੁਝ ਉਥਲ ਪੁਥਲ ਹੋ ਗਿਆ। ਇੱਕ ਮੇਨ ਤੁਹਾਡੀ ਹੈਗੀ ਹੈ ਜੀ ਸਟੇਟ ਹੈ, ਜਿਹੜੀ ਕਿ ਸਾਡੇ ਕਬੈਕ ਦੇ ਨਾਲ ਲੱਗਦੀ ਹੈ। ਕਬੈਕ ਦੇ ਵਿੱਚੋਂ ਸਾਡੇ ਬਹੁਤ ਲੋਕ ਨੇ ਛੁੱਟੀਆਂ ਕਰਨ ਜਾਂਦੇ ਨੇ ਔਰ ਉੱਥੇ ਮੇਨ ਦੇ ਵਿੱਚ ਬਹੁਤ ਐਸੇ ਹੋਟਲ ਨੇ ਜਿੱਥੇ ਬੀਨਵਨੂ ਲਿਖਿਆ ਹੁੰਦਾ ਹੈ, ਕਿ ਫ੍ਰੈਂਚ ਦੇ ਵਿੱਚ welcome ਲਿਖਿਆ ਹੁੰਦਾ, ਕਿਉਂਕਿ ਸ- ਸਾਡੇ ਕਬੈਕ ਦੇ ਵਿੱਚ ਬਹੁਤ ਲੋਕ ਜਾਂਦੇ ਨੇ। ਹੁਣ ਹਾਲਤ ਇਹ ਹੋਈ ਪਈ ਹੈ ਜੀ, ਇਸ ਵਾਰੀ ਲੋਕ ਜਾ ਨਹੀਂ ਰਹੇ, ਖਾਲੀ ਪਏ ਨੇ ਉੱਥੋਂ ਦੇ ਹੋਟਲ ਮੋਟਲਸ। ਔਰ ਉੱਥੋਂ ਜ- ਲੋਕਾਂ ਨੇ ਜਿਨ੍ਹਾਂ ਨੇ ਜ਼ਿਆਦਾ ਕਰਵਾਈਆਂ ਸੀਗੀਆਂ ਬੁਕਿੰਗਸ, ਉਹ ਕੈਂਸਲ ਹੋ ਰਹੀਆਂ ਨੇ ਜਾਂ ਬੁਕਿੰਗਸ ਪੋਸਟਪੋਨ ਕਰ ਰਹੇ ਨੇ। ਔਰ ਜਿਹੜੀ ਉੱਥੋਂ ਦੀ ਹੋਟਲ ਇੰਡਸਟਰੀ ਹੈ, ਉਹ ਬਹੁਤ ਫਿਕਰ ਦੇ ਵਿੱਚ ਹੈਗੀ ਆ ਔਰ ਉਹਨਾਂ ਨੇ ਹੁਣ ਆਪਣੇ ਜਿਹੜੇ ਹੈਗੇ ਨੇ ਸਿਆਸਤਦਾਨ ਆ, ਉਹਨਾਂ ਕੋਲ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਸੋ ਅਸਰ ਪੈਣਾ ਸ਼ੁਰੂ ਹੋ ਗਿਆ ਅ, ਲੋਕਾਂ ਨੂੰ ਤਾਂ ਹੀ ਹੋਏਗਾ ਤਕਲੀਫ। ਜਦ ਤੱਕ ਤਕ- ਤਕਲੀਫ ਨਹੀਂ ਹੁੰਦੀ, ਉਹ ਤਾਂ ਕੋਈ ਗੱਲ ਹੁੰਦੀ ਨਹੀਂ ਹੈ। ਜਦੋਂ ਤੁਸੀਂ ਪਾਕਟ 'ਚ ਹਿੱਟ ਹੁੰਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। ਨੈਚੁਰਲੀ ਹੈ ਕਿ ਹਰ ਇੱਕ ਨੇ ਆਪੋ ਆਪਣਾ ਗੁਜ਼ਾਰਾ ਕਰਨਾ, ਇਨਕਮ ਆ ਰਹੀ ਹੈ, ਕਰੋਗੇ ਕੀ?